ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਕਾਲੇਕੇ। ਅੱਜ ਵਿਦਾਂਗ ਲੋਕ ਭਲਾਈ ਸੇਵਾ ਸੁਸਾਇਟੀ ਦੀ ਮੀਟਿੰਗ ਪਿੰਡ ਕਾਲੇਕਿਆਂ ਵਿਖੇ ਜੀ। ਦੇਖ ਸਕਦੇ ਹੋ ਤੁਸੀਂ, ਸਾਰੇ ਹੀ ਵਿਧਵਾ ਔਰਤਾਂ ਅਤੇ ਹੈਂਡੀਕੈਪਡ ਵੀਰ ਸਾਰੇ ਪਹੁੰਚੇ ਹੋਏ ਨੇ। ਸੋ ਨਾਲ ਇੱਥੇ ਜੇ ਦੇਖਿਆ ਜਾਵੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ, ਕੀ ਨਾਮ ਹੈ ਜੀ ਆਪਣਾ? ਅਜੈਬ ਸਿੰਘ ਖੁੱਡੀ, ਉਹ ਵੀ ਪਹੁੰਚੇ ਹੋਏ ਨੇ ਜੀ ਨਾਲ। ਤੇ ਆਪਾਂ ਕਰਦੇ ਹਾਂ ਗੱਲਬਾਤ ਉਦੋਂ ਬਾਅਦ ਡਾਕਟਰ ਦਿਆਲ ਸ਼ਰਮਾ ਜੀ। ਸੋ ਨਾਲ ਜੇ ਆਪਾਂ ਦੇਖਿਆ ਜਾਵੇ ਇੱਧਰ, ਇੱਕ ਮਿੰਟ ਮਾੜਾ ਜਿਹਾ, ਸਾਡੇ ਨਾਲ ਪ੍ਰਧਾਨ ਤਜਿੰਦਰ ਦਾਸ ਬਾਵਾ ਜੀ, ਜੋ ਵਿਦਾਂਗ ਲੋਕ ਭਲਾਈ ਸੇਵਾ ਸੁਸਾਇਟੀ ਦੇ ਪ੍ਰਧਾਨ ਜੀ ਨੇ, ਤੇ ਮੈਡਮ ਜੀ ਕੁਲਦੀਪ ਕੌਰ ਬਰਨਾਲਾ। ਸੋ ਸਾਰੇ ਪਹੁੰਚੇ ਹੋਏ ਨੇ। ਬਾਕੀ ਆਪਾਂ ਕਰਦੇ ਹਾਂ ਜੀ ਗੱਲਬਾਤ। ਹਲੇ ਫਿਲਹਾਲ ਇੱਧਰ ਗੱਲਬਾਤ ਕਰ ਰਹੇ ਨੇ, ਇੱਧਰੋਂ ਡਾਕਟਰ ਸਾਹਿਬ ਜਿਹੜੇ ਹੈਗੇ ਨੇ ਨਾਮ ਦਰਜ ਵਗੈਰਾ ਵੀ ਕਰ ਰਹੇ ਨੇ। ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਮੱਖਣ ਜੀ ਮੈਂਬਰ, ਉਹ ਵੀ ਖੜੇ ਨੇ, ਹਨਾ। ਸੋ ਬਾਕੀ ਆਪਾਂ ਗੱਲਬਾਤ ਕਰਦੇ ਹਾਂ। ਇਹ ਅੱਜ ਦੀ ਜਿਹੜੀ ਵਿਧਵਾ ਔਰਤਾਂ ਨੂੰ ਇਕੱਠੇ ਕਰਿਆ, ਅਨਾਉਂਸਮੈਂਟ ਕਰਵਾ ਕੇ, ਜਾਂ ਹੈਂਡੀਕੈਪਡ ਵੀਰ ਇੱਥੇ ਪਹੁੰਚੇ ਹੋਏ ਨੇ, ਹਨਾ, ਵੀ ਕਿਸ ਵਿਸ਼ੇ 'ਚ ਇਹ ਮੀਟਿੰਗ ਇੱਥੇ ਰੱਖੀ ਗਈ ਸੀ, ਉਹ ਆਪਾਂ ਗੱਲਬਾਤ ਕਰਾਂਗੇ ਜੀ। ਸੋ ਹੁਣ ਸਾਰਾ ਜਿਹੜਾ ਹੈਗਾ ਵਿਧਵਾ ਔਰਤਾਂ ਨੂੰ ਜਾਂ ਹੈਂਡੀਕੈਪਡ ਜਿਹੜੇ ਵੀਰ ਨੇ ਉਹਨਾਂ ਨੂੰ ਉਹ ਸਲਾਹ ਮਸ਼ਵਰਾ ਦੇ ਰਹੇ ਨੇ, ਦੱਸ ਰਹੇ ਨੇ ਵੀ ਅੱਜ ਦਾ ਜਿਹੜਾ ਇਹ ਵਿਸ਼ਾ ਹੈਗਾ, ਕੀ ਵਿਸ਼ਾ ਹੈ, ਕਿਸ ਵਿਸ਼ੇ 'ਚ ਇਹ ਗੱਲਬਾਤ ਜਿਹੜੀ ਹੈਗੀ ਮੀਟਿੰਗ ਹੈ ਜਿਹੜੀ ਰੱਖੀ ਗਈ ਹੈ ਜੀ। ਸੋ ਆਪਾਂ ਕਰਾਂਗੇ ਗੱਲਬਾਤ। ਸੋ ਕਿਉਂਕਿ ਕੰਮ ਕਾਰ ਦਾ ਟਾਈਮ ਹੈ, ਇਸ ਕਰਕੇ ਥੋੜਾ ਜਿਹਾ ਪ੍ਰਧਾਨ ਜੀ ਨੂੰ ਕਰਨ ਦਿਓ ਗੱਲਬਾਤ, ਉਸ ਤੋਂ ਬਾਅਦ ਦੇ ਵਿੱਚ ਆਪਾਂ ਕਰਦੇ ਹਾਂ ਜੀ ਇਹਨਾਂ ਨਾਲ ਗੱਲਬਾਤ।
ਪਿਤਾ ਦਾ ਨਾਮ ਕੀ ਹੈ ਉਹਦਾ ਜੀ?
ਲਓ ਜੀ, ਆਪਾਂ ਹੁਣ ਕਰਦੇ ਹਾਂ ਪ੍ਰਧਾਨ ਜੀ ਨਾਲ ਗੱਲਬਾਤ। ਪ੍ਰਧਾਨ ਸਾਹਿਬ ਬੈਠੇ ਨੇਗੇ, ਜੋ ਯੂਨੀਅਨ ਦੇ ਸਾਰੇ ਪ੍ਰਧਾਨ ਨੇਗੇ, ਨਾਲ ਮੀਤ ਪ੍ਰਧਾਨ ਜੀ ਤੇ ਮਹਿਲਾ ਮੰਡਲ ਦੇ ਵਰਕਰ ਵੀ ਇੱਥੇ ਪਹੁੰਚੇ ਹੋਏ ਨੇ ਜੀ। ਪ੍ਰਧਾਨ ਨੇ ਜੀ, ਮਹਿਲਾ ਮੰਡਲ ਦੇ ਪ੍ਰਧਾਨ?
ਜੀ, ਜੀ, ਜੀ।
ਅੱਛਾ, ਮਹਿਲਾ ਮੰਡਲ ਦੇ ਪ੍ਰਧਾਨ ਜੀ, ਸੌਰੀ। ਸੋ ਆਪਾਂ ਕਰਦੇ ਹਾਂ ਜੀ ਪ੍ਰਧਾਨ ਜੀ ਨਾਲ ਗੱਲ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਜਿਹੜੀ ਅੱਜ ਇੱਥੇ ਮੀਟਿੰਗ ਰੱਖੀ ਗਈ ਸੀ ਜੀ, ਅਨਾਉਂਸਮੈਂਟ ਕਰਕੇ ਪਿੰਡ ਕਾਲੇਕਿਆਂ ਦੇ ਵਿੱਚ ਵਿਧਵਾ ਔਰਤਾਂ ਅਤੇ ਹੈਂਡੀਕੈਪਡ ਵੀਰਾਂ ਨੂੰ ਸਾਰਿਆਂ ਨੂੰ ਬੁਲਾਇਆ ਗਿਆ ਸੀਗਾ, ਕਿਸ ਵਿਸ਼ੇ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਸੀ ਜੀ?
ਸੋ ਇੱਥੇ ਪਹਿਲਾਂ ਤਾਂ ਤੁਹਾਡਾ ਪਹੁੰਚਣ ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਤੁਹਾਨੂੰ ਜੀ ਆਇਆਂ ਕਹਿੰਦੇ ਹਾਂ। ਸੋ ਸਾਡੇ ਕਾਲੇਕੇ ਪਿੰਡ ਦੇ ਪ੍ਰਧਾਨ ਲਾਏ ਹੋਏ ਨੇ ਹਰਦਿਆਲ ਸਿੰਘ ਜੀ ਸ਼ਰਮਾ, ਜੋ ਕਿ ਉਹ ਸਲਾਹਕਾਰ ਵੀ ਨੇ।
ਠੀਕ ਹੈ ਜੀ।
ਅਸੀਂ ਉਹਨਾਂ ਦਾ ਇੱਥੇ ਸਾਨੂੰ ਬੁਲਾਉਣ ਤੇ ਉਹਨਾਂ ਦਾ ਵੀ ਸ਼ੁਕਰੀਆਨਾ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ। ਤੇ ਸਾਡੇ ਨਾਲ ਸਾਡੀ ਪੂਰੀ ਟੀਮ, ਜਿਵੇਂ ਮੀਤ ਪ੍ਰਧਾਨ ਜੀ ਤੁਸੀਂ ਦੱਸ ਹੀ ਸਕਦੇ ਹੋ, ਨਾਲ ਬੈਠੇ ਨੇ ਗੁਰਪ੍ਰੀਤ ਕੌਰ, ਮਹਿਲਾ ਮੰਡਲ ਦੇ ਪ੍ਰਧਾਨ ਸਾਡੇ ਜੈਬ ਸਿੰਘ ਜੀ ਖੁੱਡੀ ਕਲਾਂ। ਸੋ ਇਹਨਾਂ ਦਾ ਵੀ ਬਹੁਤ ਜ਼ਿਆਦਾ ਸੁਸਾਇਟੀ ਨੂੰ ਸਹਿਯੋਗ ਹੈ। ਤੇ ਅੱਜ ਦੀ ਜਿਹੜੀ ਮੀਟਿੰਗ ਰੱਖੀ ਹੋਈ ਸੀ, ਜਿਵੇਂ ਆਪਾਂ ਆਉਣ ਵਾਲੇ ਕਾਫੀ ਲੰਮੇ ਟਾਈਮ ਤੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਇਕਾਈਆਂ ਖੜੀਆਂ ਕਰ ਰਹੇ ਹਾਂ, ਮੀਟਿੰਗਾਂ ਕਰ ਰਹੇ ਹਾਂ, ਪੁੱਛ ਰਹੇ ਹਾਂ ਵੀ ਕੀ ਸਮੱਸਿਆ ਆ ਰਹੀਆਂ ਨੇ। ਉਹ ਸਮੱਸਿਆ ਦੇ ਵਿਸ਼ੇ ਦੇ ਉੱਤੇ ਅਸੀਂ ਆਏ ਸੀ। ਜਿਵੇਂ ਕਿ ਸਰਕਾਰ ਨੂੰ ਬਣੀ ਨੂੰ ਦੇਖੋ 5 ਸਾਲ ਹੋ ਚੱਲੇ ਨੇ, ਠੀਕ ਹੈ, ਜਿਵੇਂ ਮੇਰੀਆਂ ਭੈਣਾਂ ਵਿਧਵਾ ਨੇ ਜਿਹੜੀਆਂ, ਉਹਨਾਂ ਦੇ ਬੱਚਿਆਂ ਦੀਆਂ ਪੈਨਸ਼ਨਾਂ ਦੇ ਫਾਰਮ ਭਰੇ ਨੂੰ ਘੱਟੋ ਘੱਟ ਸਾਲ ਹੋ ਚੱਲਿਆ, ਸਰਕਾਰ ਨੇ ਹਜੇ ਤੱਕ ਕੋਈ ਉਹਦੇ ਲਈ ਵਿਚਾਰ ਨਹੀਂ ਕੀਤੀ, ਕਿਉਂਕਿ ਜਿਹੜੀਆਂ ਇਹ ਸਰਕਾਰਾਂ ਨੇ ਵੋਟਾਂ ਲੈਣ ਦੇ ਟਾਈਮ ਹੀ ਜਾਗਰੂਕ ਹੁੰਦੀਆਂ ਨੇ, ਉਸ ਤੋਂ ਬਾਅਦ ਇਹ ਚੁੱਪ ਚਾਂਦਕ ਹੋ ਜਾਂਦੀਆਂ ਨੇ। ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਨੂੰ ਜਗਾਉਣ ਦੇ ਵਾਸਤੇ ਅੱਜ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਜਿਹੜੇ ਮੇਰੇ ਭੈਣ ਭਾਈਆਂ ਦੀਆਂ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਅਲੱਗ-ਅਲੱਗ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ ਜੀ।
ਜਿਵੇਂ ਕਿ ਮੈਂ ਇੱਥੇ ਦੇਖਿਆ ਜੀ, ਕਾਫੀ ਚਲੋ ਵਿਧਵਾ ਔਰਤਾਂ ਜਿਵੇਂ ਦੀ ਜਾਂ ਹੈਂਡੀਕੈਪਡ ਵੀਰ ਆਏ ਹੋਏ ਸੀਗੇ, ਕੀ ਕੀ ਉਹਨਾਂ ਨੇ ਮਸਲੇ ਲਿਖਾਏ ਤੁਹਾਨੂੰ ਜਾਂ ਕੀ ਕੀ ਹੱਲ ਹੋ ਸਕਦੇ ਨੇ?
ਮਸਲੇ ਜਿਵੇਂ ਕਿ ਉਹਨਾਂ ਨੇ ਹੁਣ ਦੇਖੋ ਸਾਲ ਹੋ ਚੱਲਿਆ, ਸਾਲ ਸਾਲ ਹੋ ਚੱਲਿਆ, ਉਹਨਾਂ ਨੇ ਬੱਚਿਆਂ ਦੀਆਂ ਪੈਨਸ਼ਨਾਂ ਦੇ ਮੁੱਦੇ ਸੀ, ਜਿਵੇਂ ਸਰਕਾਰ ਕਹਿ ਰਹੀ ਹੈ 4000 ਰੁਪਇਆ ਸੈਂਟਰ ਗਵਰਨਮੈਂਟ ਦੀ ਸਕੀਮ ਹੈ ਵੀ 4000 ਪੰਜਾਂ ਬੱਚਿਆਂ ਨੂੰ ਪੈਨਸ਼ਨ ਮਿਲੂਗੀ, ਤੇ ਹਜੇ ਤੱਕ ਸਾਲ ਹੋ ਚੁੱਕਿਆ ਫਾਰਮ ਭਰੇ ਹੋਏ ਨੇ, ਕਿਸੇ ਨੂੰ ਨਹੀਂ ਦਿੱਤੀ ਜਾ ਰਹੀ। ਦੂਸਰੀ ਸਮੱਸਿਆ ਇਹ ਹੈ ਜਿਵੇਂ ਸਾਡੇ ਰਾਸ਼ਨ ਕਾਰਡਾਂ ਦੀ ਹੋ ਗਈ, ਕਣਕ ਦੀ ਹੋ ਗਈ, ਤੇ ਬਹੁਤ ਹੀ ਸਮੱਸਿਆ ਨੇ। ਜਦੋਂ ਪਿੰਡਾਂ ਦੇ ਵਿੱਚ ਵਿਚਰਦੇ ਆ ਤਾਂ ਅਲੱਗ-ਅਲੱਗ ਪਤਾ ਲੱਗਦਾ ਜੀ।
ਤੁਸੀਂ ਫਿਰ ਕਿੱਥੇ ਪਹੁੰਚ ਕਰਦੇ ਹੋ ਜੀ ਇਹ ਇਹਨਾਂ ਦੀ ਸਮੱਸਿਆ?
ਅਸੀਂ ਹੁਣ ਇਹਨਾਂ ਦੀ ਜਿਹੜੀ ਵੀ ਸਾਡੇ ਕੋਲੇ ਡਾਟਾ ਇਕੱਠਾ ਹੋ ਗਿਆ, ਜਿਵੇਂ ਹੁਣ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਬਾਬਾ ਰਵਿਦਾਸ ਜੀ ਦਾ ਅਵਤਾਰ ਦਿਹਾੜਾ ਮਨਾ ਰਹੇ ਹਾਂ 21-22 ਫਰਵਰੀ ਨੂੰ, ਉੱਥੇ ਸਾਡੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਆ ਰਹੇ ਨੇ, ਸਾਡੇ ਮੀਤ ਹੇਰ ਜੀ ਆ ਰਹੇ ਨੇ। ਅਸੀਂ ਸਾਰੀਆਂ ਮੰਗਾਂ ਉਹਨਾਂ ਦੇ ਕੋਲੇ ਧਰਾਂਗੇ, ਬਾਕੀ ਇਹ ਡੀਸੀ ਸਾਹਿਬ ਕੋਲੇ ਵੀ ਪਹੁੰਚਾਵਾਂਗੇ ਵੀ ਸਾਡੀਆਂ ਇਹ ਮੁਸ਼ਕਲਾਂ ਆ ਰਹੀਆਂ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਚਲੋ ਆਪਾਂ ਪ੍ਰਧਾਨ ਜੀ ਨੂੰ ਵੀ, ਮੀਤ ਪ੍ਰਧਾਨ ਜੀ ਹਨਾ, ਕੀ ਨਾਮ ਹੈ ਜੀ ਆਪਣਾ?
ਕੁਲਦੀਪ ਕੌਰ ਜੀ, ਬਰਨਾਲੇ ਤੋਂ ਮੀਤ ਪ੍ਰਧਾਨ, ਦਿਵਿਆਂਗ ਲੋਕ ਭਲਾਈ ਸੇਵਾ ਸੁਸਾਇਟੀ ਦੀ ਸੇਵਾਦਾਰ ਹਾਂ ਜੀ। ਤੇ ਇਹਨਾਂ ਦੇ ਸੇਵਾ ਦੇ ਵਿੱਚ ਹੀ ਅੱਜ ਹਾਜ਼ਰ ਹੋਏ ਹਾਂ ਪਿੰਡ ਕਾਲੇਕੇ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਹਰਦਿਆਲ ਸ਼ਰਮਾ ਜੀ, ਉਹਨਾਂ ਨੇ ਸਾਨੂੰ ਇਨਵਾਈਟ ਕੀਤਾ, ਦੱਸਿਆ ਵੀ ਸਾਡੇ ਬਹੁਤ ਜ਼ਿਆਦਾ ਭੈਣਾਂ ਹੈਗੀਆਂ ਨੇ ਜਿਹੜੀਆਂ ਸੌਰੀ, ਵਿਧਵਾ ਨੇ। ਜਦੋਂ ਅਸੀਂ ਆ ਕੇ ਦੇਖਿਆ ਇਸ ਪਿੰਡ ਦੇ ਵਿੱਚ, ਵਾਕਿਆ ਹੀ ਦਿਲ ਨੂੰ ਇੱਕ ਧੱਕ ਪਈ ਵੀ ਕਿ ਇੰਨੀਆਂ ਭੈਣਾਂ ਜਿਹੜੀਆਂ ਵਿਧਵਾ ਹੋ ਕੇ ਬੈਠੀਆਂ ਹੋਈਆਂ ਨੇ ਘਰੇ, ਇੱਕ ਸਿਰਫ 1500 ਪੈਨਸ਼ਨ ਤੇ ਗੁਜ਼ਾਰਾ ਕਰ ਰਹੀਆਂ ਨੇ। ਉਹਨਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਤੇ ਜਿਹੜਾ ਹੈਂਡੀਕੈਪਟ ਭਾਈਚਾਰਾ, ਉਹਨਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ, ਕਈਆਂ ਭੈਣਾਂ ਦੇ ਤਾਂ ਬੱਚੇ ਇੰਨੇ ਛੋਟੇ ਨੇ ਕਿ ਉਹ ਬਹੁਤ ਹੀ ਮੁਸ਼ਕਲ ਨਾਲ ਗੁਜ਼ਾਰਾ ਕਰ ਰਹੀਆਂ ਨੇ। ਉਹਨਾਂ ਦੇ ਬੱਚਿਆਂ ਦੀ 4000 ਰੁਪਈਆ ਮਹੀਨਾ, ਜਦ ਕਿ ਸਰਕਾਰ ਨੇ ਕਿਹਾ ਹੋਇਆ ਵੀ ਦੋ ਬੱਚਿਆਂ ਦੀ ਅਲੱਗ-ਅਲੱਗ 4-4000 ਰੁਪਈਆ, 8000 ਰੁਪਈਆ ਇਹਨਾਂ ਦੀ ਮੰਥਲੀ ਇਹਨਾਂ ਦੀ ਜਿਹੜੀ ਪੈਨਸ਼ਨ ਆ ਉਹ ਪਊਗੀ। ਇਹਨਾਂ ਨੂੰ ਸਾਲ-ਸਾਲ ਹੋ ਗਏ ਫਾਰਮ ਭਰਿਆਂ ਨੂੰ, ਇਹ ਉਹ ਵੇਟ ਕਰਦੀਆਂ ਨੇ, ਸਿਰਫ 1500 ਚ ਗੁਜ਼ਾਰਾ ਕਰ ਰਹੀਆਂ ਨੇ, ਜੋ ਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਆਪਾਂ ਸਭ ਹੀ ਜਾਣਦੇ ਹਾਂ ਬਹੁਤ ਹੀ ਮੁਸ਼ਕਲ ਆ ਗੁਜ਼ਾਰਾ ਹੋਣਾ। ਸੈਕੰਡ, ਅਸੀਂ ਇਹਨਾਂ ਨੂੰ ਜਾਗਰੂਕ ਕਰਨ ਆਏ ਆ ਵੀ ਅਸੀਂ ਇੱਕ ਜਿਹੜੀ ਸੰਸਥਾ ਚਲਾ ਰਹੇ ਆ, ਇਹ ਕੋਈ ਇਕੱਲੇ ਹੈਂਡੀਕੈਪਟਾਂ ਲਈ ਨਹੀਂ, ਇਹ ਉਹਨਾਂ ਭੈਣਾਂ ਲਈ ਵੀ ਆ। ਤੇ ਉਹ ਸਾਡੇ ਨਾਲ ਕੋਈ ਵੀ ਉਹਨਾਂ ਦਾ ਮਸਲਾ ਹੈ, ਘਰੇਲੂ ਵੀ ਕਈ ਵਾਰੀ ਕੋਈ ਪ੍ਰੋਬਲਮ ਆ ਜਾਂਦੀ ਆ, ਸਾਨੂੰ ਇੱਕ ਫੋਨ ਕਰੋ ਤੇ ਅਸੀਂ ਉਹਨਾਂ ਕੋਲੇ ਪਹੁੰਚ ਕਰਕੇ ਉਹਨਾਂ ਦੀ ਜੋ ਵੀ ਸਾਡੇ ਕੋਲੋਂ ਮਦਦ ਹੋ ਸਕਦੀ ਆ, ਉਹ ਅਸੀਂ ਮਦਦ ਕਰਾਂਗੇ। ਸੈਕੰਡ, ਅਸੀਂ ਇਹਨਾਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਸੁਣੀਆਂ ਨੇ ਤੇ ਲਿਖੀਆਂ ਨੇ, ਉਹ ਅਸੀਂ ਲੈ ਕੇ ਜਾਵਾਂਗੇ ਜੀ ਡੀਸੀ ਸਾਹਿਬ ਜੀ ਕੋਲੇ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਾਂਗੇ। ਤੇ ਸੈਕੰਡ, ਸਾਡੀ ਜਿਹੜਾ ਇੱਧਰ ਸਾਡੇ ਪ੍ਰਧਾਨ ਜੀ ਨੇ ਦੱਸਿਆ ਹੀ ਆ, ਆਪਣੇ ਪ੍ਰੋਗਰਾਮ ਆਪਾਂ ਲਿਖਿਆ ਹੋਇਆ, ਉਹਦੇ ਵਿੱਚ ਆਪਣੇ ਕੈਬਨਿਟ ਮੰਤਰੀ ਆ ਰਹੇ ਨੇ, ਉਹਨਾਂ ਤੱਕ ਰੱਖਾਂਗੇ ਤੇ ਰੱਖਾਂਗੇ ਕਿ 1500 ਦੇ ਵਿੱਚ ਇੱਕ ਜਿਹੜੇ ਤੁਹਾਡੇ ਮੰਤਰੀ ਨੇ, ਉਹ ਇੱਕ ਘਰ 'ਚ ਜੇ ਚਾਰ ਮੈਂਬਰ ਨੇ, ਚਾਰਾਂ ਮੈਂਬਰਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਲੱਖ ਲੱਖ ਪੈਨਸ਼ਨ ਆ ਤੇ ਉਹਨਾਂ ਦੇ ਗੁਜ਼ਾਰੇ ਨਹੀਂ ਹੋ ਰਹੇ, ਤੇ 1500 ਨਾਲ ਇੱਕ ਜਿਹੜੀ ਭੈਣ ਦੇ ਸਿਰ ਤੇ ਕੋਈ ਬੰਦਾ ਨਹੀਂ ਹੈਗਾ, ਉਹ 1500 ਨਾਲ ਕਿਵੇਂ ਗੁਜ਼ਾਰਾ
ਤੁਹਾਡਾ ਕਹਿਣ ਦਾ ਕੀ ਮਤਲਬ ਹੈ ਜੀ? ਇਹ ਪੈਨਸ਼ਨ ਨੂੰ ਵਧਾਈ ਜਾਵੇ
ਇਹ ਸਾਡੀ ਪੈਨਸ਼ਨ ਵਧਾਉਣ ਵਾਸਤੇ ਅਸੀਂ ਇਹ ਚੀਜ਼ਾਂ ਦਾ ਸਾਰਾ ਜੋ ਵੀ ਕੱਟ ਕਰ ਰਹੇ ਹਾਂ, ਡਾਟਾ ਇਕੱਠਾ ਕਰ ਰਹੇ ਹਾਂ ਵੀ ਇਹ ਪੈਨਸ਼ਨ ਉਹਨਾਂ ਦੇ ਅੱਗੇ ਅਸੀਂ ਰੱਖੀਏ ਵੀ ਸਾਡੀ ਘੱਟ ਤੋਂ ਘੱਟ 5000 ਪੈਨਸ਼ਨ ਕੀਤੀ ਜਾਵੇ, ਤਾਂ ਕਿ ਇਹਨਾਂ ਦਾ ਇੱਕ ਸਰਕਾਰ ਸਹਾਰਾ ਬਣ ਸਕੇ।
ਅੱਜ ਦਾ ਕੀ ਡਾਟਾ ਜੀ? ਅੱਜ ਕਿੰਨੇ ਕੁ ਹੈਂਡੀਕੈਪਟ ਆਏ ਜਾਂ ਕਿੰਨੇ ਕੁ ਵਿਧਵਾ?
ਸਾਡੇ ਕੋਲੇ ਘੱਟੋ ਘੱਟ ਅੱਜ ਜਿਹੜਾ ਵਿਧਵਾ ਦਾ ਸਾਡੇ ਕੋਲੇ ਡਾਟਾ ਹੈ ਜੀ, ਉਹ ਘੱਟੋ ਘੱਟ 20 ਤਾਂ ਸਾਡੇ ਕੋਲੇ ਭੈਣਾਂ ਵਿਧਵਾ ਕਾਲੇਕੇ ਚੋਂ ਆਈਆਂ ਨੇ ਤੇ ਕੁਝ ਭੈਣਾਂ ਹਜੇ ਰਹਿ ਗਈਆਂ ਜਿਹੜੀਆਂ ਕੋਈ ਬਾਹਰ ਅੰਦਰ ਗਏ ਹੋਏ ਨੇਗੇ, ਉਹ ਮਿਸ ਵੀ ਆ ਵਿੱਚੋਂ। ਬਾਕੀ ਸਾਡੇ ਕੋਲੇ ਘੱਟੋ ਘੱਟ 20-25 ਹੈਂਡੀਕੈਪਟਾਂ ਦਾ ਡਾਟਾ ਹੈ ਜੀ।
ਠੀਕ ਹੈ ਜੀ।
ਤੇ ਜਿਨ੍ਹਾਂ ਦੀਆਂ ਅਸੀਂ ਮੁਸ਼ਕਲਾਂ ਸੁਣੀਆਂ ਨੇਗੀਆਂ, ਤੇ ਇੰਨਾ ਅਸੀਂ ਬੋਲ ਕੇ ਵੀ ਦੱਸ ਨਹੀਂ ਸਕਦੇ ਕਿਉਂਕਿ ਇਹਦੀ ਵੀ ਇੱਕ ਟਾਈਮ, ਇੱਕ ਲਿਮਿਟ, ਇੱਕ ਪੀਰੀਅਡ ਆ। ਤੇ ਉਹ ਜੋ ਮੁਸ਼ਕਲਾਂ ਅਸੀਂ ਸੁਣੀਆਂ ਨੇ, ਬਾਕੀ ਵਾਕਈ ਉਹ ਸਾਡੇ ਦਿਲ ਨੂੰ ਬੜਾ ਉਹ ਦੁੱਖ ਹੋਇਆ। ਤੇ ਅੱਗੇ ਅਸੀਂ ਕੋਸ਼ਿਸ਼ ਕਰਾਂਗੇ, ਪੁਰਜ਼ੋਰ ਦਿਲੋਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਮਸਲੇ ਅਸੀਂ ਹੱਲ ਕਰ ਸਕੀਏ।
ਸੋ ਇਹ ਸੀ ਜੀ ਕੁਲਦੀਪ ਕੌਰ ਮੈਡਮ ਬਰਨਾਲਾ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਕੌਰ ਬਰਨਾਲੇ ਤੋਂ, ਮੈਂ ਮਹਿਲਾ ਮੰਡਲ ਦੀ ਪ੍ਰਧਾਨ ਹਾਂ।
ਠੀਕ ਹੈ ਜੀ, ਅੱਜ ਤੁਸੀਂ ਪ੍ਰਧਾਨ ਜੀ ਦੇ ਨਾਲ ਆਏ ਜੀ, ਕਿਵੇਂ ਲੱਗਿਆ ਤੁਹਾਨੂੰ ਆ ਕੇ? ਮਤਲਬ ਕਿ ਵੀ ਇੱਥੇ ਇੰਨੀਆਂ ਵਿਧਵਾ ਔਰਤਾਂ ਆਈਆਂ ਹਨਾ, ਹੈਂਡੀਕੈਪਡ ਵੀਰ ਆਏ, ਉਹਨਾਂ ਦੇ ਦੁੱਖ ਤੁਸੀਂ ਨੇ ਸੁਣੇ ਹਨਾ, ਨੋਟ ਕੀਤੇ, ਕੀ ਹੁਣ ਤੁਸੀਂ ਇਹਨਾਂ ਦੇ ਨਾਲ ਮਿਲ ਕੇ ਡੀਸੀ ਸਾਹਿਬ ਤੱਕ ਜਾਂ ਸਰਕਾਰਾਂ ਤੱਕ ਪਹੁੰਚ ਕਰੋਗੇ?
ਹਾਂਜੀ, ਹਾਂਜੀ, ਅਸੀਂ ਜ਼ਰੂਰ ਪਹੁੰਚ ਕਰਾਂਗੇ ਕਿਉਂਕਿ ਬਹੁਤ ਜ਼ਿਆਦਾ ਭੈਣਾਂ ਵਿਧਵਾ ਨੇ, ਵੀ ਜ਼ਰੂਰ ਪਹੁੰਚ ਕਰਾਂਗੇ ਅਸੀਂ। ਵੀ ਪੈਨਸ਼ਨ ਜ਼ਿਆਦਾ ਵੀ ਵਧਾਉਣੀ ਚਾਹੀਦੀ ਹੈ ਕਿਉਂਕਿ ਮੈਂ ਵੀ ਵਿਧਵਾ ਹਾਂ, ਮੈਨੂੰ ਬਹੁਤ ਦੁੱਖ ਹੋਇਆ ਦੇਖ ਕੇ।
ਅੱਛਾ, ਠੀਕ ਹੈ ਜੀ। ਸੋ ਇਹ ਵੀ ਦੇਖੋ, ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਜਿਵੇਂ ਇਧਰ ਅਜੈਬ ਸਿੰਘ ਖੁੱਡੀ, ਇਹ ਵੀ ਬੈਠੇ ਨੇਗੇ, ਗੁਰਪ੍ਰੀਤ ਸਿੰਘ ਨਾਲ ਵੀਰ ਗੁਰਮੇਲ ਸਿੰਘ ਜੀ ਹਨਾ, ਗੁਰਮੇਲ ਸਿੰਘ ਜੀ ਵੀ ਬੈਠੇ ਨੇ, ਇਹ ਵੀ ਨਾਲ ਜੁੜੇ ਹੋਏ ਨੇ, ਭੈਣਾਂ ਬੈਠੀਆਂ ਨੇਗੇ, ਵੀਰ ਬੈਠੇ ਨੇਗੇ ਸਾਰੇ। ਸੋ ਪਹਿਲਾਂ ਕਾਫੀ ਜ਼ਿਆਦਾ ਇੱਥੇ ਜੇ ਦੇਖਿਆ ਜਾਵੇ ਮਾਤਰਾ ਦੇ ਵਿੱਚ ਵਿਧਵਾ ਔਰਤਾਂ ਅਤੇ ਹੈਂਡੀਕੈਪਡ ਵੀਰ ਸੀਗੇ। ਸਾਡੇ ਨਾਲ ਪੰਚਾਇਤ ਮੈਂਬਰ ਮੱਖਣ ਸਿੰਘ ਜੀ, ਇਹ ਵੀ ਨਾਲ ਅੱਜ ਜੁੜੇ ਨੇ ਜੀ, ਬਹੁਤ ਬਹੁਤ ਧੰਨਵਾਦ ਹੈ। ਸੋ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।